ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਟਾਈਮ ਹੋ ਗਿਆ 6:30 ਦਾ। ਸਮਰੀਤ ਕੌਰ ਆਪਾਂ ਕਰਤੀ ਰੈਡੀ ਤੇ ਹੁਣ ਹੋ ਰਹੀ ਹੈ ਨਵਰੀਤ ਕੌਰ। ਇਸ ਤੋਂ ਬਾਅਦ ਆਊਗੀ ਮੇਰੀ ਟਰਨ। ਤੇ ਕੰਮ ਕਾਰ ਆ ਜਿਹੜੇ ਆਪਾਂ ਭੱਜ ਨੱਠ ਕੇ ਜਿਹੜੇ ਸਾਰੇ ਨਿਬੇੜਤੇ, ਰੋਟੀ ਰਹਿ ਗਈ, ਉਹ ਮੰਮੀ ਬਣਾ ਲੈਣਗੇ। ਆ ਗਏ, ਆ ਗਏ, ਬਸ ਚਾਚਾ ਜੀ ਆ ਗਏ। ਚਾਹ।
ਚਾਹ ਕੋਈ ਨਹੀਂ।
ਤੇ ਜਿਹੜੀ ਗਰਮੀ ਹੈ, ਮੈਥੋਂ ਬੋਲੇ ਬਿਨਾਂ ਰਹਿ ਨਹੀਂ ਜਾਂਦਾ ਗਰਮੀ ਬਿਨਾਂ। ਇੰਨੀ ਕੁ ਜ਼ਿਆਦੇ ਹੈ, ਇੰਨੀ ਕੁ ਜ਼ਿਆਦੇ, ਪਤਾ ਨਹੀਂ ਸੱਚੀ ਕਦੋਂ। ਫੇਰ ਕਹਿੰਦੇ ਮੀਂਹ ਆਊਗਾ, ਹਨਾ?
ਵੇਖੋ।
ਤੁਸੀਂ ਤਾਂ ਕਹਿ ਰਹੇ ਸੀ ਫੇਰ ਮਾਨਸੂਨ ਆ ਗਈਆਂ।
ਮਾਨਸੂਨ ਤਾਂ ਹੁਣ ਤਾਂ ਨਹੀਂ ਆਈ ਹਜੇ। ਦਬ ਗਈ ਕਹੀ ਜਾਂਦੇ, ਕਹਿੰਦੇ ਮਾਨਸੂਨ।
ਦਬ ਗਈ।
ਠੰਡੀ ਪੈ ਗਈ ਕਹਿੰਦੇ ਮਾਨਸੂਨ।
ਤਾਂਹੀਓ ਤਾਂ ਫਿਰ ਇੰਨਾ ਆਪਣਾ ਗਲਾ ਘੁੱਟ ਰੱਖਿਆ ਸੱਚੀ, ਇੱਕ ਵੀ ਐਵੇਂ ਐਂ ਲੱਗਦਾ ਹੁੰਦਾ ਵੀ ਅਟੈਕ ਟੂਕ ਹੋ ਜੂਗਾ, ਮਾਰਨ ਵਾਲੀਆਂ ਗੱਲਾਂ ਹੀ ਆ, ਜਮਾਂ ਇੰਨੀ ਜ਼ਿਆਦਾ ਗਰਮੀ ਆ।
ਤੇ ਹੋਰ ਮੱਕੀ ਕੱਲ ਜਦੋਂ ਕੱਲ ਤੜਕੇ ਮੱਕੀ ਝਿਰੀ ਵੱਢਦੇ ਸੀ ਵਿਚਾਲੇ, ਉਹਦੇ ਦੋ ਵਾਰੀ ਚਾਚਾ ਹਟ ਕੇ ਆਇਆ ਵਿੱਚ।
ਆ ਗਏ ਚਾਚਾ, ਹਾਂ।
ਔਰ ਹਵਾ ਹੀ ਨਹੀਂ ਸੀ ਲੱਗਦੀ ਵਿੱਚ।
ਸਹੀ ਵਾਲੀ। ਹਾਏ, ਮੈਂ ਤਾਂ ਆਪ ਕਹੀ, ਤੁਸੀਂ ਐ ਸ਼ੁੱਕਰਵਾਰ ਨੂੰ ਕਹਿ ਰਹੇ ਹੋ ਅਚਾਰ ਪਾਉਣਾ ਹੈ, ਸੰਡੇ ਨੂੰ ਪਾ ਲਿਓ ਨਾ।
ਤੇ ਸੰਡੇ ਨੂੰ ਕੀ ਹੋ ਜੀ?
ਸੰਡੇ ਨੂੰ ਚੱਲ ਮੈਂ ਘਰੇ ਹੁੰਦੀ, ਕੰਮਾਂ ਕਾਰਾਂ ਦੀ ਘਰੇ ਹੈਲਪ ਹੋ ਜੂਗੀ ਤੇ ਮੰਮੀ ਨੂੰ ਕੱਲੀ ਜਾਣੀ ਨੂੰ ਔਖਾ ਹੋ ਜੂਗਾ ਰੋਟੀ ਟੁੱਕ ਦਾ।
ਉਹ ਤਾਂ ਹੁਣ ਸ਼ੁੱਕਰਵਾਰ ਨੂੰ ਦੇਖੋ ਕੀ ਆਉਂਦਾ, ਪਹਿਲਾਂ ਜਾਂਦਾ ਕਿਤੇ ਪਾਉਣ, ਚਾਰ ਕੋਟਲੀ ਜਾਣਾ ਉਹਨੇ ਪਾਉਣ ਸ਼ੁੱਕਰਵਾਰ ਨੂੰ ਜੇ ਤਾਂ।
ਠੀਕ।
ਬੀਬੀ ਆਉਣੇ ਆ ਹੁਣ 2 ਮਿੰਟ।
ਠੀਕ ਹੈ, ਚਲ ਦੇਖ ਲਿਓ ਫਿਰ।
ਜਦ ਚਾਹ ਫੜਾ ਕੇ ਆ ਜਾ।
ਮੈਂ ਚਾਹ ਫੜਾਉਣੀ।
ਮੰਮਾ ਜੀ।
ਨਾਲੇ ਝਾੜੂ ਪਹਿਲਾਂ ਕੱਢਿਆ ਦੋ ਵਾਰੀ, ਫਿਰ ਪੈਰਾਂ ਨਾਲ ਮਿੱਟੀ ਆ ਜਾਂਦੀ ਹੈ। ਜਦੋਂ ਵਾਲ ਬਾਹਰ ਰੱਖੋ ਬੋਟਲ ਆਪਦੀ, ਜਦੋਂ ਆਹ ਸਿਰ ਵਾਹੁਣੇ ਆ ਨਾ ਇਹਨਾਂ ਦਾ, ਤੇ ਨਿੱਕੇ ਨਿੱਕੇ ਵਾਲ ਟੁੱਟ ਕੇ ਜੇ ਉਹ ਹੋਈ ਜਾਂਦੇ ਆ। ਫਿਰ ਮੈਂ ਕਿਹਾ ਚੱਲ ਜਾਂਦੀ ਜਾਂਦੀ ਇੰਨਾ ਕੁ ਇਕੱਲੇ ਕਮਰੇ ਚੋਂ ਕੱਢ ਹੀ ਜਾਵਾਂ, ਬਾਕੀ ਇਹਨੂੰ ਕੱਢਦਾ ਸੀ। ਸਾਈਡ ਤੇ ਹੋਏ।
ਦਾਦੀ, ਕਿਵੇਂ ਬੈਠੇ ਹੋ?
ਕੇਸੀ ਨਗਰ ਤੇ ਬਾਲ ਗਿੱਲੇ ਆ, ਸੁਕਾਉਣੇ।
ਲਓ ਜੀ, ਆਪਾਂ ਹੋ ਗਏ ਰੈਡੀ ਤੇ ਵੈਨ ਵੀ ਆ ਰਹੀ ਹੈ। ਗਗਨ ਦੀ ਕਾਲ ਆਈ ਸੀ, ਕਹਿੰਦੀ ਆ ਜਾਓ ਅੱਗੇ। ਉਹ ਨਾ ਜਦੋਂ ਬਸ ਉਹ ਚੜ੍ਹ ਜਾਂਦੀ ਆ ਆਪਦੇ ਪਿੰਡੋਂ, ਤੇ ਜਦੋਂ ਸਾਡੇ ਪਿੰਡ ਦੇ ਨੇੜੇ ਹੁੰਦੀ ਹੈ ਵੈਨ ਤੇ ਮੈਨੂੰ ਕਾਲ ਕਰ ਦਿੰਦੀ ਆ, ਆਖ ਦਿੰਦੀ ਹੈ ਵੈਨ ਆ ਗਈ, ਅੱਗੇ ਆ ਜਾਓ। ਚੱਲ ਅਸੀਂ ਅਲਰਟ ਜਿਹੇ ਹੋ ਜਾਂਦੇ ਹਾਂ ਹਨਾ ਵੀ ਵੈਨ ਆਉਣ ਵਾਲੀ ਆ, ਮਾੜੀ ਜਿਹੀ ਭੱਜ ਨੱਠ ਜ਼ਿਆਦੇ ਕਰ ਲਈਦੀ ਆ। ਤੇ ਨਵਰੀਤ ਵਰਗੇ ਚਲੇ ਗਏ ਆ ਉੱਥੇ, ਉਹ ਸੜਕ ਤੇ ਜਾ ਕੇ ਖੜ ਗਈਆਂ। ਮੈਨੂੰ 2 ਕੁ ਮਿੰਟ ਲਾਲਚ ਆ ਵੀ ਚੱਲ ਜਿਹੜਾ ਪੱਖੇ ਥੱਲੇ ਖੜ ਜੀਏ ਉਹੀ ਠੀਕ ਹੈ, ਬਾਕੀ ਫਿਰ ਤਾਂ ਗਰਮੀ 'ਚ ਵੈਨ 'ਚ ਚੜ੍ਹ ਹੀ ਜਾਣਾ ਵੀ ਬੁਰਾ ਹਾਲ ਹੈ। ਅੱਗੇ ਭੈਣ ਕਹਿੰਦੀ ਸੀ, ਕਹਿੰਦੀ ਹੁਣ ਤਾਂ ਮੌਸਮ ਠੀਕ ਹੋ ਗਿਆ, ਨਵੇਂ ਨਵੇਂ ਸੂਟ ਪਾ ਕੇ ਆ। ਭੈਣੇ ਜੀ ਤਾਂ ਕਰਦਾ ਨਵੇਂ ਸੂਟ ਪਾਉਣ ਨੂੰ, ਪਰ ਕੀ ਕਰੀਏ ਗਰਮੀ ਇੰਨੀ ਜ਼ਿਆਦਾ ਹੈ, ਮੈਂ ਫਿਰ ਵੀ ਪਾਈ ਜਾਂਦੀ ਹਾਂ। ਪਰ ਮੈਨੂੰ ਮੈਡਮ ਆਖ ਦਿੰਦੀਆਂ ਦੂਜੀਆਂ ਪਤਾ ਨਹੀਂ ਕਿਵੇਂ ਪਾਇਆ ਨਹੀਂ। ਗਗਨ ਨੇ ਵੀ ਬਹੁਤ ਸੂਟ ਸਟਿਚ ਕੀਤੇ ਨੇ ਤੇ ਉਹ ਪਾ ਕੇ ਨਹੀਂ ਆਈ, ਅੱਜ ਹੀ ਪਾ ਕੇ ਆਈ ਹੈ। ਮੈਨੂੰ ਕਹਿੰਦੀ ਮੈਂ ਤੈਨੂੰ ਸਾਰਾ ਦਿਨ ਗਾਲਾਂ ਦੇਣੀਆਂ ਵੀ ਇੰਨੀ ਜ਼ਿਆਦਾ ਹੁਮਸ ਬਣੀ ਪਈ ਆ। ਫਿਰ ਕੀ ਕਰੀਏ ਨਾ, ਰੱਖ ਕੇ ਵੀ ਕੀ ਕਰੀਏ, ਜਿਹੜੇ ਕਾਟਨ ਦੇ ਸੂਟ ਹੁੰਦੇ ਆ ਇੱਕ ਸਾਲ ਹੀ ਪੈਂਦੇ ਆ, ਦੂਜੇ ਸਾਲ ਨੂੰ ਹੋਰ ਹੀ ਹੋ ਜਾਂਦੇ ਨੇ। ਜਿਵੇਂ ਕਿ ਆਪਾਂ ਜਮਾ ਪਿਓਰ ਪੰਜਾਬੀ ਬੋਲਦੇ ਹੁੰਦੇ ਹਾਂ, ਲਿੱਦੜ ਜਿਹੇ ਬਣ ਜਾਂਦੇ ਆ, ਕਲਰ ਵਗੈਰਾ ਜੇ ਫੇਂਟ ਹੋ ਜਾਂਦੇ ਆ। ਤੇ ਚਲੋ ਜੀ ਚੱਲਦੇ ਆ, ਹੁਣ ਮੇਰਾ ਜਿਹੜਾ ਧਿਆਨ ਆ ਬਾਹਰ ਹੀ ਆ, ਮੈਨੂੰ ਐ ਵੈਨ ਨਾ ਆ ਜੇ, ਆ ਕੇ ਕਰਦੇ ਆ ਗੱਲਬਾਤ। ਕੀ ਹੋ ਗਿਆ? ਭਾਰਾ ਲੱਗਦਾ? ਕੌਣ ਚੱਕੂਗਾ ਫਿਰ ਇਹਨੂੰ? ਹਾਂ ਪੁੱਤ, ਲੈ ਮੈਨੂੰ ਫੜਾ ਦੇ ਫਿਰ। ਆਹ ਪਰਸ ਫੜ ਮੇਰਾ, ਲਾਵਾਂ ਮੈਂ ਮੋਢੇ ਤੋਂ। ਤੇ ਅੱਧੀਆਂ ਬੁੱਕਸ ਲੈ ਜਾ ਕਰ ਜਿਹੜੇ ਇਹਨੇ ਵਰਕ ਕਰਾਉਂਦੇ ਹੁੰਦੇ ਆ। ਇੱਕ ਤਾਂ ਤੁਸੀਂ ਕੱਢਦੀਆਂ ਨਹੀਂ ਹੈਗੀਆਂ ਗੀਆਂ। ਬੰਦ ਕਰ। ਮੈਨੂੰ ਵੀ ਦੇ ਦੇ ਥੋੜੀ ਜਿਹੀ। ਹਾਏ ਸਾਰੇ ਖਾ ਗਈਆਂ ਹੁਣ
ਮੰਮਾ ਇਹਨੂੰ ਕਹਿ ਮੈਨੂੰ ਦੇ ਦੇ ਖਾਲੀ ਕਰਕੇ। ਮੰਮੀ ਯਾਰ, ਮੇਰਾ ਮਨ ਨਹੀਂ ਮੰਮੀ, ਥੋੜੀ ਕੁ ਪਈ ਹੈ।
ਖਾਲੀ ਕਰ। ਦੇਖਿਓ ਆ ਮਾੜਾ ਜਿਹਾ ਤੁਸੀਂ ਵੀ ਦੱਸਿਓ, ਕਹਿੰਦੀ ਮੇਰਾ ਮਨ ਨਹੀਂ ਵੀ ਕਿਸੇ ਪਾਸੇ ਛੱਲੀ ਛੱਲੀ ਹੈ।
ਅੱਧੀ ਅੱਧੀ ਹੈਗੀ ਨਾ ਇੱਧਰ।
ਦਾਦੀ ਨੇ ਭੁੰਨ ਕੇ ਦਿੱਤੀ, ਆਉਂਦਿਆਂ ਨੇ ਇਹਨਾਂ ਨੂੰ ਮਿਲ ਗਈ ਛੱਲੀ। ਹਜੇ ਕਹਿੰਦੀ ਖਾ ਕੇ, ਇੱਕ ਤਾਂ ਇਹ ਸਾਡੀ ਕੁੜੀ ਗੱਪੜ ਵਾਲੀ ਹੈ, ਕਹਿੰਦੀ ਮੇਰਾ ਮਨ ਹੀ ਨਹੀਂ।
ਮੰਮੀ ਆ ਕੋ ਤੋਂ ਕਿੰਨੀ ਗੰਦੀ ਚ ਬਣ, ਕਿੰਨੀ ਗੰਦੀ ਚ ਬਣੀ ਆ।
ਇਹ ਹਜੇ ਨਾ ਪੱਕੀਆਂ ਨਹੀਂ ਹੈਗੀਆਂ, ਗੰਦੀ ਨਹੀਂ ਤਾਂ ਟੇਸਟੀ ਹੁੰਦੀ, ਮਿੱਠੀ ਹੁੰਦੀ ਹੈ ਇਹ।
ਮਿੱਟੀ ਨਾ ਹੈਗੀ ਹੈ।
ਮੈਂ ਦੇ ਦੇ ਮਾੜੀ ਜੀ।
ਭੁੱਖ ਵਾਲੀ ਲੱਗੀ ਪਈ ਮੈਨੂੰ ਤਾਂ।
ਗਰਮੀ ਕਿੰਨੀ ਸੀ?
ਵਾਧੂ ਵਾਧੂ ਸੀ ਮੰਮਾ।
ਵੱਟ ਨਿਕਲ ਜਾਂਦੇ ਵੈਨ ਚ ਤਾਂ।
ਮੰਮੀ ਹਨਾ ਅੱਜ ਜਦੋਂ ਨਾ ਸਕੂਲ 'ਚ ਸਾਨੂੰ ਛੁੱਟੀ ਦਿੱਤੀ ਸੀ, ਉਦੋਂ ਸਕੂਲ 'ਚ ਹੀ ਹਨਾ ਇੱਕ ਵੈਨ ਖੜੀ ਸੀ ਤੇ ਹਨਾ ਨਵ ਨੂੰ ਸਾਰੇ ਮੂੰਹ ਤੇ ਪਸੀਨਾ ਆਇਆ ਪਈ ਸੀ, ਜਮਾ ਪਾਣੀ ਪਾਣੀ।
ਪਾਣੀ ਪਾਣੀ ਹੋ ਗਈ। ਮੈਂ ਤਾਂ ਪਾਣੀ ਪਾਣੀ ਹੋ ਗਈ।
ਹਾਂ, ਇਹ ਤਾਂ ਪਾਣੀ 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 ਪਾਣੀ।
ਤੇ ਹੈਂਕੀ ਕਿੱਥੇ ਸੀ? ਹੈਂਕੀ ਕਿੱਥੇ ਹੁੰਦੇ ਆ? ਹੈਂਕੀ ਕਾਹਦੇ ਵਾਸਤੇ ਹੁੰਦੇ ਆ ਆਪਣੇ ਕੋਲੇ?
ਮੈਂ ਤਾਂ ਕਰ ਹੀ ਲੈਣੀ ਜੂਸ। ਹਾਂ,
ਯੂਜ਼ ਕਰਨ ਵਾਸਤੇ ਲੈ ਕੇ ਜਾਂਦੇ ਆ ਆਪਾਂ। ਆ ਦੇਖੋ, ਹੁਣ ਤਾਂ ਕਹਿੰਦੇ ਸੀ ਮੈਨੂੰ ਚੰਗੀ ਲੱਗਦੀ।
ਆ ਮਿੱਠੀ ਹੋ ਗਈ, ਖਾ ਲੈਂਦੀ ਹਾਂ।
ਇੱਕ ਗੁੱਸਾ ਗੁੱਸਾ।
ਪਰ ਆਇਆ ਮੈਂ ਨਹੀਂ ਦਿੰਦੀ।
ਚਲੋ ਸੌਂ ਜਾਓ ਹੁਣ ਅੱਧਾ ਘੰਟਾ, ਘੰਟਾ, 4:30 ਵਜੇ ਬਾਹਰ ਜਾਵਾਂਗੇ ਆਪਾਂ ਆਪਦੇ ਕੰਮ ਕਰਨ।
ਮੈਂ ਸੌਂਦਾ ਮੈਂ ਕੰਮ ਕਰੂੰਗਾ।
ਕੰਮ ਵੀ ਕਰਨਾ ਸਾਰਾ ਕੁਝ ਹੈ। ਹਾਂ, ਜਿਹੜੀ ਆ ਖੜੀ ਹੈ ਇੱਥੇ ਆ ਮੱਕੀ, ਇਹਦੇ ਚ ਹੋਣਗੀਆਂ ਛੱਲੀਆਂ।
ਹਾਂ, ਇਹ ਜੋ ਕੱਢ ਕੇ ਪੁੰਨ ਲਾਂਗੇ।
ਸਬਜ਼ੀ ਕਾਹਦੀ ਬਣਾਉਣੀ ਬੀਬੀ? ਸਬਜ਼ੀ? ਹਾਂ, ਹੁਣ ਕਿਤੇ ਜਾ ਕੇ ਕੋਈ ਮਾੜੀ ਮੋਟੀ ਹਵਾ ਚੱਲਣ ਲੱਗੀ ਆ। ਸੋਹਣੀ ਬੈਂਗਣੀ ਆ, ਪਤਾ ਨਹੀਂ ਉੱਪਰੋਂ ਸੋਹਣੀ ਆ, ਵਿੱਚੋਂ ਕਾਣੀ ਹੋਵੇ। ਖਖੜਾ ਰਾਮ। ਹੁਣ ਤਾਂ ਵਾਹਵਾ ਦਿਨਾਂ ਬਾਅਦ ਆਇਆ। ਅੱਜ ਭੈਣ ਦਾ ਮੈਸੇਜ ਆਇਆ ਸੀ, ਕਹਿੰਦੀ ਗੁਰਦਾਸਪੁਰ ਡੇਰਾ ਬਾਬਾ ਨਾਨਕ ਦਾ, ਕਹਿੰਦੀ ਜਾਣੀ ਕਿ ਬਹੁਤ ਜ਼ਿਆਦਾ ਮੀਂਹ ਆਇਆ। ਇਹ ਡੈਡੀ ਆਏ ਸੀ ਸ਼ਹਿਰੋਂ, ਇਹਨਾਂ ਵਾਸਤੇ ਬਣਾਉਣੇ ਆ ਚਾਹ। ਨਵਰੀਤ ਦੇ ਨਾ ਖਾ ਖਾ ਕੁਰਕੁਰੇ ਇਨਫੈਕਸ਼ਨ ਹੋ ਗਈ। ਮੈਂ ਕਿਹਾ ਇਹਨੂੰ ਤਾਂ ਦਾਣੇ ਲਿਆ ਦੇ, ਕਿਉਂਕਿ ਬੱਚੇ ਜਦੋਂ ਸਕੂਲ ਜਾਂਦੇ ਨਾ ਕੁਛ ਨਾ ਕੁਛ ਭਾਲਦੇ ਆ। ਜਦੋਂ ਉਹਦੇ ਲੇਜ਼ ਜੇ ਲਿਆਂਦੇ ਆ ਤੇ ਲਗਾਤਾਰ ਖਾਣ ਕਰਕੇ ਨਾ ਮੁੜ ਕੇ ਪੇਟ ਦਰਦ ਹੋਣ ਲੱਗ ਗਿਆ ਏ। ਮੈਂ ਕਿਹਾ ਚਲ ਐਵੇਂ ਹੁੰਦਾ ਬੱਚੇ ਨੂੰ, ਚਲ ਕੁਛ ਨਾ ਕੁਛ ਲੈ ਜਾਈਏ ਨਾਲ। ਜਦੋਂ ਦੂਸਰੇ ਬੱਚਿਆਂ ਕੋਲੇ ਹੁੰਦਾ ਫਿਰ ਬੱਚਿਆਂ ਨੂੰ ਰੀਸ ਹੀ ਹੁੰਦੀ ਆ। ਇਹਨੂੰ ਛੋਲੇ ਲਿਆ ਕੇ ਦਿੱਤੇ, ਚੱਲ ਲੈ ਜੂਗੀ। ਚਲੋ ਜੀ, ਇਹਨਾਂ ਨੂੰ ਵੀ ਕੱਢ ਕੇ ਰੱਖ ਗਏ ਫਰਿੱਜ 'ਚ। ਮਸ਼ੀਨ 'ਚ ਮੈਂ ਕੱਪੜੇ ਤਾਂ ਪਾਤੇ ਸੀ, ਪਰ ਅਸੀਂ ਪਰੜਾ ਹੀ ਬੋਲਦੇ ਹੁੰਦੇ ਹਾਂ, ਪਰੜੇ ਵੱਲ ਜਾਣ ਨੂੰ ਨਾ ਜੀ ਨਹੀਂ ਕਰਦਾ ਕੱਪੜੇ ਧੋਣ ਨੂੰ। ਅਜੇ ਇੰਨੀ ਜ਼ਿਆਦਾ ਗਰਮੀ ਆ, ਪਤਾ ਨਹੀਂ ਕੀ ਕੁਛ ਹੈ। ਚਲੋ ਜੀ, ਵੈਸੇ ਪਹਿਲਾਂ ਤਾਂ ਮੈਂ ਧਾਰਾਂ ਦਾ ਕੰਮ ਨਿਬੇੜੂੰਗੀ, ਧਾਰਾਂ ਵਗੈਰਾ ਕੱਢ ਕੇ ਫਿਰ ਫ੍ਰੀ ਹੋ ਕੇ ਬਸ ਫਿਰ ਕੱਪੜੇ ਧੋਈ ਜਾਊਂਗੀ, ਫਿਰ ਉਹੀ ਰੂਟੀਨ ਆਪਣਾ, ਆਪਾਂ ਪੋਚਿਆਂ ਵੱਲ ਚਲੇ ਜਾਵਾਂਗੇ। ਲਓ ਜੀ, ਮਿੰਟਾਂ ਸਕਿੰਟਾਂ 'ਚ ਹੀ ਰੱਬ ਨੇ ਵਗਾਤੀਆਂ ਹਨੇਰੀਆਂ ਤੇ ਆ ਗਿਆ ਬੱਦਲ ਵਾਲੇ ਹੋਏ ਸੀ, ਹੈ ਤਾਂ ਹਨੇਰੀ ਆ। ਚਲੋ ਸਾਹ ਤਾਂ ਸੌਖਾ ਆਇਆ। ਇੰਨੀ ਜ਼ਿਆਦਾ ਗਰਮੀ ਆ ਗਈ। ਮੈਂ ਕਿਹਾ ਠੰਡੀ ਠੰਡੀ ਹਵਾ। ਛੱਲੀਆਂ ਤੋੜ ਲਈਆਂ ਮੈਂ ਪੱਠੇ ਕੁਤਰਨੇ।
ਕਿੰਨੀ ਵਧੀਆ ਆ ਗਈ।
ਆਹ ਛੱਲੀ ਮੇਰੀ ਹੈ,
ਪੱਕੇ ਲਾ ਲਾ।
ਦੇਖੋ ਪਹਿਲਾਂ
ਆਹ ਛੱਲੀ ਮੇਰੀ ਹੈ।
ਬਣਾ ਲਾ।
ਦੇਖਾਂ
This is ਛੱਲੀ ਮਾਈ।
ਦੇਖੀ ਕਿੱਡੀ ਸੋਹਣੀ ਆ ਉਹ।
ਕਿਹੜੀ ਛੱਲੀ ਤੁਹਾਡੀ।
ਹੁਣੇ ਹੀ ਕਰੀ ਆ ਮੈਂ।
ਛੱਡ ਦੋ,
ਆਹ ਛੱਲੀ ਮੇਰੀ ਹੈ।
ਆ ਬਾਗ ਨਾ ਬਾਹਰ ਜਾਣ ਦੇ।
ਪੱਠੇ ਕੁਤਰਨੇ ਵੇਲੇ ਕੁੱਤਰਤੇ। ਆਹ ਸੋਹਣੀ ਆ।
This is ਛੱਲੀ ਮਾਈ।
ਆ ਬਾਗ ਨਾ ਬਾਹਰ
ਹਾਂ, ਭੰਨ ਕੇ ਦੇ ਛੱਲੀ।
This is ਛੱਲੀ ਬਾਈ।
This is ਛੱਲੀ ਮਾਈ।
ਸਾਡੀ ਇੰਗਲਿਸ਼ ਤਾਂ ਬਸ ਇਸੀ ਵੇਸੀ ਹੈ।
ਬੜੀ ਘੈਂਟ ਇੰਗਲਿਸ਼ ਆ।
ਰੱਬਾ ਬਸ ਆਏਂ
ਆ ਵੀ ਛੱਲੀ ਘੈਂਟ।
ਆ ਵੀ ਸੋਹਣੀ ਆ।
ਹਵਾ ਹੀ ਛੱਡੀ ਚੱਲ, ਵਗਾਈ ਚੱਲ ਨੇਰਿਆਂ।
ਹੁਣ ਭੰਨ ਦੇ ਛੱਲੀਆਂ।
ਭੰਨ ਦਿੰਦੇ ਆ। ਬੈਠਾ ਕੰਮ ਰਮਨ ਵਾਸਤੇ। ਓ ਹੋ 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 ਹੋ, ਸੋਹਣੀ ਸੋਹਣੀ ਛੱਲੀ। ਹੂੰ ਹੂੰ ਲਓ ਭਾਈ, ਭੁੰਨਣੀ ਪੈਣੀ ਹੈ। ਕੱਲ ਤਾਂ ਦੇਤਾ ਸੀ ਜਵਾਬ। ਚੱਲ ਹੁਣ ਥੋੜਾ ਜਿਹਾ ਮੌਸਮ ਠੀਕ ਹੋ ਗਿਆ ਵੀ ਗਰਮੀ 'ਚ ਵੀ ਕਿਹੜਾ ਰਸੋਈ 'ਚ ਵੜੇ। ਫਿਰ ਆਖਣਗੇ ਕੱਲ ਵੀ ਜਵਾਬ ਦਿੱਤਾ, ਅੱਜ ਵੀ ਨਹੀਂ ਭੁੰਨ ਕੇ ਦਿੰਦੀ, ਫਿਰ ਤਾਂ ਗਾਲਾਂ ਨੂੰ ਥਾਂ ਹੀ ਆ। ਚਲੋ ਭਈ, ਮੌਸਮ ਸੋਹਣਾ ਹੋ ਗਿਆ, ਹੁਣ ਸੋਹਣੇ ਸੋਹਣੇ ਆਹ ਕੰਮ ਕਰਨੇ ਆ ਜਿਹੜੇ ਸੌਖੇ ਹੋ ਜਾਣਗੇ। ਧਾਰਾਂ ਵਗੈਰਾ ਕੱਢ ਲਈਏ, ਹਜੇ ਤੱਕ ਲਾਈਟ ਨਹੀਂ ਗਈ। ਦੇਖ ਲਓ, ਆ ਚਾਹ ਨਾ, ਨਾਲ ਨਿੰਬੂ ਆ, ਨਾਲ ਨੂਨ ਹੈ ਤੇ ਨਾਲ ਛੱਲੀ ਹੈ। ਕਿ ਕਿਸੇ ਵੀ ਚੀਜ਼ ਦਾ ਮੇਲ ਹੈਗਾ?
ਨਹੀਂ, ਮੈਂ ਨਿੰਬੂ ਤਾਂ ਲੈਣਾ ਨਹੀਂ।
ਲਾਇਆ ਨਹੀਂ?
ਹਾਂ, ਨਿੰਬੂ ਤਾਂ ਲਾਇਆ ਨਹੀਂ ਮੈਂ।
ਮੈਂ ਚੱਕ ਕੇ ਲਈ ਸੀ, ਮੈਨੂੰ ਐ ਸੀ ਕਿ ਮੇਰਾ ਗੇੜਾ ਨਾ ਲੱਗੇ। ਮੈਂ ਕਿਹਾ ਚੱਲ ਦੇਣੀ ਹੈ ਕਿ ਨਿੰਬੂ ਦਾ ਤੇ ਚਾਹ ਦਾ ਮੇਲ ਹੋਵੇ ਕੋਈ।
ਨਹੀਂ, ਮੈਨੂੰ ਪਤਾ ਵੀ ਚਾਹ ਨਾਲ ਮੇਲ ਨਹੀਂ ਕੋਈ ਨਿੰਬੂ ਦਾ।
ਅੱਛਾ, ਮੈਂ ਕਿਹਾ ਭੁੱਲ ਗਿਆ ਮੈਂ। ਮੈਂ ਗਲਤ ਨਿਕਲੀ?
ਤੂੰ ਗਲਤੀ ਆ। ਛੱਲੀ ਮੈਂ ਨਾ ਅੱਜ ਜਾ ਖਾਧੀ ਇੰਨੇ ਟਾਈਮ ਬਾਅਦ।
ਮੈਂ ਤਾਂ ਖਾਧੀ ਨਹੀਂ।
ਇੱਕ ਜੀ ਕਰਦਾ ਜਾਮਣਾ ਖਾਣ ਨੂੰ।
ਜਾਮਣਾ ਕੱਲ ਨੂੰ ਅਰਸ਼ ਤੋਂ ਮੰਗਾਈਆਂ।
ਮੈਂ ਪਰਮਪਾਲ ਤੋਂ ਮੰਗਾਈਆਂ।
ਮੈਂ ਕਿਹਾ ਕਿ ਦੇਖਦੇ ਆ ਪਰਮਪਾਲ ਲੈ ਕੇ ਆਉਂਦਾ ਕਿ ਅਰਸ਼ ਲੈ ਕੇ ਆਉਂਦੀ ਆ।
ਕੱਲ ਨੂੰ ਤਾਂ ਆਉਣਾ ਨਹੀਂ ਕਰਨਾ, ਕੱਲ ਨੂੰ ਸਾਡੀ ਮੀਟਿੰਗ ਅੱਜ ਬਠਿੰਡੇ ਜਾਣਾ।
ਲੈ ਚੱਲ ਅਰਸ਼ ਤੋਂ ਮੰਗਵਾਉਂਗੀ।
ਪਰ ਉਹ ਬਠਿੰਡੇ ਤਾਂ ਆਊਗਾ।
ਬਠਿੰਡੇ ਉੱਥੇ ਕਿਹੜਾ ਕਿ ਰਹਿਣਗੀਆਂ ਸਾਰਿਆਂ ਕੋਲੇ ਜਾਮਣਾ। ਚਲੋ ਠੀਕ ਆ ਭਾਈ, ਮੈਂ ਤਾਂ ਚੱਲੀ ਆਪਦੇ, ਐਡੀ ਸੋਹਣੀ ਹਵਾ ਵਗਦੀ, ਧਾਰਾਂ ਕੱਢਦੀ ਆ।
ਹਾਂਜੀ, ਅੱਜ ਸਿੰਮੂ ਨੇ ਕਰਤਾ ਕਮਾਲ ਇੱਕ। ਬਾਹਲੀ ਸੋਹਣੀ ਕਮਾਲ ਹੀ ਕੀਤੀ ਹੈ ਨਾ ਇਹਨੇ। ਕਮਾਲ ਕਰਤਾ ਇਹਨੇ ਬਸ ਤਾਂ।
ਕਰਤਾ ਕਮਾਲ, ਗਾਲਾਂ ਨੂੰ ਥਾਂ ਗਾ।
ਆਹ ਕਰਤਾ ਕਮਾਲ ਸਿੰਮੂ ਨੇ।
ਦਾਦੀ ਤੋਂ ਗਾਲਾਂ ਦੇਖੀ ਪੈਂਦੀਆਂ।
ਹੁਣ ਤਾਂ ਪਈ ਹੋਈ ਆ। ਵੱਡੀਆਂ ਮੈਡਮਾਂ ਬਣਦੀਆਂ ਨਾ ਤੁਸੀਂ?
ਆ ਦੇਖ, ਆ ਦੇਖ ਚੁੰਨੀ ਆਹ।
ਵੱਡੀਆਂ ਮੈਡਮਾਂ ਬਣਦੀਆਂ ਨਾ ਤੁਸੀਂ? ਤੂੰ ਵੀ ਬਣਦੀ ਆ। ਮੈਂ ਕਦੋਂ ਬਣੀ ਆ? ਉਹ ਮਰੀ ਜਾਂਦੀ ਆ ਗੱਪੀ। ਮੈਂ ਬੋਲਣ ਲੱਗ ਗਿਆ, ਮੈਨੂੰ ਗੁੱਸਾ ਲੱਗ ਗਿਆ ਤੇ। ਅੱਛਾ ਜੀ, ਕਰਤਾ ਇਹਨੇ ਕਮਾਲ।
ਹੁਣ ਰੋਣੀ ਕਾ ਤੂੰ ਨਾ, ਕੋਈ ਨਹੀਂ ਕੁੱਟਾਂਗੇ ਆਪਾਂ ਨੂੰ, ਨਾਲੇ ਗਲਤ ਕਰਦੀ ਐ।
ਕੋਈ ਨਾ।
ਅੱਜ ਦੇਖੀ ਕਿਵੇਂ ਚੱਕੇ 'ਚ ਫਸਾਈ ਐ, ਕਿਸੇ ਪਾਸੇ ਕੋਈ ਮੂੰਹ ਸਿਰ ਬੰਦ ਐ ਚੁੰਨੀ ਦਾ, ਕਿਵੇਂ ਫਸਾਈ ਐ ਕਿਵੇਂ ਨਹੀਂ। ਲੈ ਗਾ ਭੋਰਾ ਹਵਾ ਆਈ ਐ ਸਰਪੱਲੂ ਚੱਕ ਕੇ।
ਮੈਮ ਜੀ, ਮਨਰੀਤ ਮੈਮ ਜੀ, ਅੱਜ ਸਿੰਮੂ ਨਾ ਮੈਨੂੰ ਬਾਲ ਹੀ ਮਾਰਦੀ ਆ।
ਲੈ ਬਲੌਗ ਰਾਹੀਂ ਮੈਡਮ ਨੂੰ ਸ਼ਿਕਾਇਤਾਂ ਲੱਗੀਆਂ ਨੇ। ਮਨਰੀਤ ਮੈਡਮ ਸੁਣ ਲਓ,
ਬਾਲਾ ਮਾਰਦੀ ਆ ਮੈਮ ਜੀ ਇਹ ਮਨਮੀਰ ਸਿੰਮੂ।
ਇੱਧਰ ਦੇਖ ਆ ਲੀਰਾਂ, ਆ ਜਾ ਬੀਬੀ ਕੋਲਾਂ ਦੀ ਜਾਂਦੀ ਐ।
ਹਾਏ, ਬੀਬੀ ਸਿੰਮੂ ਨੂੰ ਕਹਿੰਦੀ ਅੰਨੀ।
ਬੀਬੀ ਨੂੰ ਆਏ ਆ ਵੀ ਦਾਦੀ ਉਹਦੀ ਲੜੂਗੀ ਤੇ ਮੈਂ ਪਹਿਲੇ ਪੱਲਾ ਪੋਂਚ ਲਾ ਵੀ 2 ਮਿੰਟ ਹੱਸ ਕੇ ਜੇ ਤੇ ਕਹਿਦਾ ਵੀ ਹੁਣ ਮੈਂ ਗਾਲਾਂ ਦੇ ਦੇਵਾਂ। ਮੇਰਾ ਕੰਮ ਬਹੁਤ ਵਧਣਾ। ਅੱਗੇ ਮੈਂ ਕੱਪੜੇ ਧੋ ਕੇ ਹਟੀ ਤੇ ਪਤਾ ਨਹੀਂ ਫੋਨ ਆ ਗਿਆ, ਮੈਂ ਤਾਂ ਫੋਨ ਚੱਕਣ ਆ ਗਈ ਤੇ ਸੱਪ ਸੀ ਨਾ, ਜਿੱਥੇ ਮੈਂ ਕੱਪੜੇ ਧੋਈ ਜਾਂਦੀ ਸੀ ਤੇ ਉੱਥੋਂ ਨਿਕਲ ਕੇ ਵਗ ਗਈ।
ਹਾਂ, ਸੱਪ ਸੀ ਨੀ।
ਹਾਂ, ਜਿੱਥੇ ਮੈਂ ਕੱਪੜੇ ਧੋਈ ਜਾਂਦੀ ਸੀ ਤੇ ਉੱਥੋਂ ਹੀ ਨਿਕਲ ਕੇ ਵਗ ਗਈ।
ਹਾਂ, ਲੜੀ ਨਹੀਂ ਸਾਡੇ, ਲੜੀ ਨਹੀਂ ਸਾਡੇ।
ਹੈਂ, ਲੜੀ ਕਿੱਥੋਂ, ਲੜ ਜਾਂਦੀ ਫੇਰ। ਮੈਂ ਉਹ ਬੈਠੀ ਰਹੀ ਬਾਥਰੂਮ ਦੇ ਵਿੱਚ, ਉਹਨੂੰ ਜਿੰਨਾ ਚਿਰ ਖੜਕਾ ਹੋਈ ਗਿਆ ਮੈਂ ਕੱਪੜੇ ਧੋਈ ਗਈ, ਮੈਂ ਤਾਂ ਇੱਧਰ ਫੋਨ ਚੱਕਣ ਆ ਗਈ ਤੇ ਨਾਲ ਦੀ ਨਾਲ ਤੇ ਸੱਪ ਸੀ ਨਿਕਲ ਕੇ ਤੇ ਆਪਣੇ ਉਹਦੇ ਚ ਵੜ ਗਈ ਡੱਗ ਜਿਹੇ ਚ। ਪਤਾ ਨਹੀਂ ਇੰਨੀਆਂ ਕਿੱਥੋਂ ਪੈਦਾ ਹੋਈਆਂ ਇਹ।
ਬੱਚੇ ਆ ਸਾਰੇ।
ਮੇਰਾ ਤਾਂ ਨਾ ਇੰਨਾ ਤੁਸੀਂ ਕੰਮ ਵਧਾਉਣਗਾ, ਮੇਰਾ ਹਜੇ ਆਹ ਸੰਭਰਨ ਸੂਰ ਵਾਲਾ ਪਿਆ, ਹਜੇ ਮੇਰਾ ਪੋਚਾ ਪਿਆ ਗਾ।
ਪੁੱਤ ਤੁਸੀਂ ਨਹੀਂ ਕਿਹਾ ਸੀ ਆਪ ਲਾਇਓ।
ਲਾ ਦੋ ਫਿਰ, ਆਹ ਪੋਚਾ ਲਾਈ ਜਾਂਦੇ ਹੋ ਹੁਣ ਤੁਸੀਂ। ਆਪ ਤਾਂ ਹੋਊਗਾ ਹੀ ਭੱਜ ਕੇ ਉਹ। ਹਜੇ ਹਾਂ ਸਾਰਾ ਖਲਿਆਰ ਨਹੀਂ ਚੱਕਣ ਵਾਲਾ ਪਿਆ ਮੇਰਾ।
ਉੱਲੇ ਉੱਲੇ ਵਾਲਿਆਂ ਦਾ ਵਿਚਾਰ ਹੁਣ ਸੋਹਣੀਏ ਰਹਿੰਦੇ। ਮੰਮਾ ਜੀ,
ਆ ਦੇਖੀ
ਆ ਦੇਖੋ, ਉਹੀ ਛੱਲੀਆਂ, ਉਹੀ ਛੱਲੀਆਂ।
ਜਿਹੜੀਆਂ ਦੁੱਧ ਦਿੰਦੀਆਂ ਜਿਹੜੀਆਂ ਗਾਵਾਂ, ਉਹਨਾਂ ਨੂੰ ਪਾਵਾਂਗੇ। ਦੁੱਧ ਜੀ ਕਹਿ ਦਿੰਦੇ ਇਹਨਾਂ ਨੂੰ, ਦੁੱਧ ਦੇਣੀਆਂ ਗਾਵਾਂ।
ਹਾਂ, ਅੱਜ ਉਹਨਾਂ ਦਾ।
ਗਰਮੀ ਵਾਲੀ ਹੈ, ਕਿਹੜਾ ਖਾਂਦੀਆਂ।
ਹੂੰ
ਸਿੱਟ ਦੇ ਦੋ ਟੋਕਰੇ, ਜਿਹੜਾ 4 ਵਜੇ ਪਾਇਆ ਪਾਪੇ ਨੇ ਉਹ ਵੀ ਨਹੀਂ ਖਾਧਾ ਗਾ।
ਹੂੰ
ਮੇਰੇ ਸਾਰੇ ਕੱਪੜੇ ਗਿੱਲੇ ਹੋ ਗਏ ਕੱਪੜੇ ਧੋਣ ਨਾਲ, ਪਤਾ ਨਹੀਂ ਕਿਵੇਂ ਜੇ ਪਾਣੀ ਪੈਂਦਾ ਉੱਤੇ।
ਇੱਥੇ ਬਾਹਰ ਆ ਜਾ ਰੇ, ਬਣਾ ਤਾਂ ਦੇ।
ਕੀ ਕਹਿੰਦੀ ਸੀ ਸਿੰਮੂ, ਲੜਦੀ ਸੀ?
ਹੂੰ
ਕੀ ਕਹਿੰਦੀ ਆ? ਸ਼ਿਕਾਇਤ ਲਾਤੀ?
ਕੁਛ ਨਹੀਂ।
ਇੰਨਾ ਹੂੰ ਕਹਿਣ ਦੀ ਆਦਤ ਕਾਹਤੋਂ ਤੈਨੂੰ?
ਮੈਨੂੰ ਨਹੀਂ ਬਸ
ਤੇ ਹਟਾ ਫਿਰ ਇਹਨੂੰ। ਹੂੰ ਕੀ ਹੁੰਦਾ?
ਭੁੱਲ ਗਈ।
ਹੂੰ
ਹਾਂ, ਮੇਰੇ ਮੂੰਹ ਚੋਂ ਹੀ ਨਿਕਲ ਜਾਂਦਾ।
ਨਿਕਲੇ ਤਾਂ ਹੁਣ ਮੂੰਹ ਚੋਂ ਹੀ ਆ। ਚੱਲ ਨੀ ਭੈਣੇ, ਦੋ ਟੋਕਰੇ ਸਿੱਟ ਕੇ ਤੇ ਫਿਰ ਹੋਵਾਂ ਬਾਲਟੀ ਦੇ ਨੇੜੇ। ਥੋੜਾ ਜਿਹਾ ਤਾਂ ਵੀ ਸੋਹਣੀ ਨੇਰੀ ਹੋ ਗਈ। ਹੁਣ ਤੇ ਸਾਰੀ ਹਵਾ ਬੰਦ ਕਰ।
ਹੂੰ ਹਾਂ, ਚੁੰਨੀ ਲੈ ਦਾਦੀ। ਦਾਦੀ ਚੁੰਨੀ ਲੈ। ਸੀਮੂ ਨੇ ਪਾੜਤੀ, ਸੀਮੂ ਨੇ ਪਾੜੀ ਆ। ਕੌਣ ਸਾ ਮਨੀ?
ਉੱਥੇ ਮੇਰੀਆਂ ਵਾਧੂ ਪਈਆਂ, ਉਹ ਲੈ ਲਿਆ ਕਰੋ। ਮੈਂ ਕੱਢ ਕੇ ਫੜਾ ਦੂੰਗੀ, ਮੈਂ ਲੈਣੀਆਂ ਨਹੀਂ ਕਰਦੀਆਂ ਨਹੀਂ, ਉਹ ਲੈ ਲਿਆ ਕਰੋ। ਪਾੜ ਦੋ, ਨਾਲ ਕੰਮ ਨਿਬੜੂਗਾ ਪਰੇ।
ਬਸ ਆਹੀ ਟੋਕਰਾ।
ਬਸ ਇੱਕ ਆਹ ਹੈਗਾ ਤੇ ਇੱਕ ਬੱਚਿਆਂ ਵਾਸਤੇ ਭਰ ਕੇ ਰੱਖ ਲਓ। ਫੋਨ ਚਾਰਜ ਤੇ ਲਾ ਦੀ ਪੁੱਤ।
ਓਕੇ।
ਲਓ ਜੀ, ਅੱਜ ਅਸੀਂ ਦੋਨੇ ਜਣੇ ਕਹੀ ਜਾਂਦੇ ਸੀ ਵੀ ਉਹ ਤੋਂ ਮੰਗਾਂਗਾ ਜਾਮਣ, ਉਹ ਤੋਂ ਮੰਗਾਂਗਾ। ਪਾਪਾ ਜੀ ਨੇ ਲਿਆ ਤਾ ਖੇਤੋਂ। ਠੰਡੇ ਠੰਡੇ ਪਾਣੀ ਉਹ ਕਰਨ ਵਾਲਾ ਓਏ, ਕੈਂਪਰ ਵਾਲੇ ਪਾਣੀ ਚ ਨਾ ਉਹ ਕਰਕੇ ਕੱਚੀਆਂ ਸਾਰੀਆਂ ਤੋੜੀਆਂ ਲੱਗਦੀਆਂ ਹਨਾ। ਕੱਪੜੇ ਪਾ ਜਾ, ਕੱਪੜੇ ਪਾ ਪੁੱਤ, ਕੱਪੜੇ ਪਾ ਲੈ ਜਾ, ਕੱਪੜੇ ਪਾ ਲੈ। ਲਓ ਜੀ, ਟਾਈਮ ਹੋ ਗਿਆ 8 ਦਾ ਤੇ ਆਪਾਂ ਪੱਖੇ ਵਗੈਰਾ ਇਧਰੋਂ ਮੈਂ ਬੰਦ ਕਰਤੇ ਸੀ, ਇਧਰੋਂ ਰਹਿੰਦੇ ਆ। ਇੱਦਾਂ ਕਰਕੇ ਜਿਹੜੇ ਮੈਂ ਕੱਪੜੇ ਸ਼ਾਮ ਨੂੰ ਜਿਹੜੇ ਮੈਂ ਧੋਣੀ ਆ ਬੱਚਿਆਂ ਦੇ ਹਨਾ, ਯੂਨੀਫਾਰਮ ਵਗੈਰਾ, ਮੈਂ ਅੰਦਰ ਹੀ ਸੁੱਕਣੀਆਂ ਪਾ ਦਿੰਦੀ ਹਾਂ, ਕਿਉਂਕਿ ਵਾਰ-ਵਾਰ ਪਕਾਈ ਕਰਨੀ ਪੈਂਦੀ ਹੈ। ਪਹਿਲਾਂ ਬਾਹਰ ਸੁੱਕਣੀਆਂ ਪਾਉਣੀਆਂ, ਫਿਰ ਅੰਦਰ। ਇਸ ਵੇਲੇ ਨੂੰ ਬੈਟਰੀ ਲੋ ਹੋ ਜਾਂਦੀ ਹੈ, ਬੋਲਿਆ ਵੀ ਨਹੀਂ ਜਾਂਦਾ, ਅੱਖਾਂ 'ਚ ਦਿਖਾਈ ਦਿੰਦੀ ਹੋਊਗੀ ਥਕਾਵਟ। ਹੰਬ ਜਾਈਦਾ ਜਮਾਂ। ਜਿਉਂ 4:30 4:45 ਵਜੇ ਦੇ ਲੱਗੇ ਆ ਤੇ 8 ਵੱਜ ਗਏ। ਕੁਛ ਕੁ ਕੰਮ ਨਿਬੜੇ ਆ, ਕੁਛ ਕੁ ਪਏ ਨੇ। ਤੇ ਆਪਣੇ ਲੈ ਕੇ ਆਏ ਸੀ ਖੱਖੜੀ, ਹੁਣ ਰੋਟੀ ਦੇ ਨਾਲ ਆ ਜਿਹੜੇ ਸਾਰੇ ਖਾ ਲੈਣਗੇ ਬੀਬੀ।
ਸਾਰੀ ਚੀਰ ਦੇ।
ਚੀਰਦੇ ਚੀਰਦੇ ਇਸ ਕੰਮ ਨਿਬੇੜ, ਤੜਕੇ ਨੂੰ ਮੁੜ ਕੇ ਨੇ ਪਾੜੀ ਜਾਣਾ। ਚੀਰ ਦੇ ਬਸ ਮੈਂ ਲੈ ਜਾਂਦੀ ਆ। ਫੜਾਈਏ ਆਪਾਂ ਸਾਰਿਆਂ ਨੂੰ ਰੋਟੀ, ਨਿਭਾਈਏ ਡਿਊਟੀਆਂ। ਸਾਰਾ ਦਿਨ ਡਿਊਟੀਆਂ ਨਿਭਾਉਂਦਿਆਂ ਦੇ ਲੰਘ ਜਾਂਦਾ। ਆਹ ਕਾਹਦੀ ਬਣੀ ਹੈ? ਇਹ ਬਣੀ ਹੈ ਬੈਂਗਣੀ ਦੀ ਤੇ ਇਹ ਕਾਹਦੀ ਬਣੀ ਹੈ? ਇਹ ਬਣੀ ਹੈ ਜੀ ਬੜੀਆਂ। ਲੋ ਜੀ, ਬੱਚੇ ਤੇ ਪਾਪਾ ਜੀ ਗਏ ਅੰਦਰ। ਆਪਾਂ ਸਾਰਿਆਂ ਨੂੰ ਪਾ ਕੇ ਇੱਕ ਵਾਰੀ ਚ ਇਕੱਠਿਆਂ ਨੂੰ ਫੜਾ ਦਿੰਦੇ ਆ।
ਸੁਬਹ ਅਸੀਂ ਸਕੂਲ ਲੈ ਜਾਂਗੇ ਸੁੱਕੀ ਸਬਜ਼ੀ, ਤਰੀ ਜਿਹੀ ਵਾਲੀ ਹੈ ਨਾ ਜਿਹੜੀ ਸਬਜ਼ੀ ਮੁੜ ਕੇ ਟਿਫਨ ਜਿਹੇ ਚੋਂ ਬਾਹਰ ਹੋਈ ਜਾਂਦੀ ਰਹਿੰਦੀ ਆ। ਖਾ ਲਿਆ ਗਰਮੀ ਨੇ ਜਮਾ। ਕਿੱਥੇ ਆ? ਚਲੋ ਜੀ, ਆਪਾਂ ਆਪਦਾ ਸਾਰਾ ਸਮਾਨ ਇਕੱਠਾ ਕਰ ਲਿਆ, ਰੋਟੀ ਫੜਾ ਦਈਏ, ਫਿਰ ਮਿਲਦੇ ਹਾਂ।